ਉਧਰ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਨੇ ਕੇਂਦਰ ਤੇ ਵੱਡਾ ਇਲਜ਼ਾਮ ਲਗਾਇਆ। ਉਹਨਾਂ ਕਿਹਾ ਕਿ ਯੂਨੀਅਨ ਦਾ ਸੋਸ਼ਲ ਮੀਡੀਆ ਪੇਜ ਬੰਦ ਕਰ ਦਿੱਤਾ ਗਿਆ। ਕੁਝ ਕਿਸਾਨ ਲੀਡਰਾਂ ਦੇ ਨਿੱਜੀ ਸੋਸ਼ਲ ਮੀਡੀਆ ਪੇਜ ਵੀ ਬੰਦ ਕਰਨ ਦੇ ਇਲਜ਼ਾਮ ਕਿਸਾਨਾਂ ਨੇ ਲਗਾਏ ਨੇ। ਸੋ ਇੱਥੇ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਨੇ ਕੇਂਦਰ ਤੇ ਵੱਡਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਕੁਝ ਜਿਹੜੇ ਨੇ ਕੇਂਦਰ ਵੱਲੋਂ ਯੂਨੀਅਨ ਦਾ ਸੋਸ਼ਲ ਮੀਡੀਆ ਪੇਜ ਬੰਦ ਕੀਤਾ ਗਿਆ ਹੈ। ਕੁਝ ਕਿਸਾਨ ਆਗੂਆਂ ਦੇ ਵੀ ਸੋਸ਼ਲ ਮੀਡੀਆ ਪੇਜ ਬੰਦ ਕੀਤੇ ਗਏ ਨੇ। ਕਿਸਾਨ ਅੱਗੇ ਨਾ ਵਧਣ, ਇਸੇ ਲਈ ਸਾਡੇ ਸੋਸ਼ਲ ਮੀਡੀਆ ਪੇਜ ਬੰਦ ਕੀਤੇ ਗਏ ਨੇ, ਇਲਜ਼ਾਮ ਕਿਸਾਨ ਆਗੂਆਂ ਨੇ ਲਗਾਏ ਨੇ। ਸੋਸ਼ਲ ਮੀਡੀਆ ਦੇ ਜ਼ਰੀਏ ਹੀ ਅਸੀਂ ਆਪਣੀ ਗੱਲ ਅੱਗੇ ਪਹੁੰਚਾਉਂਦੇ ਸੀ। ਸੋ ਇਸ ਵਿਚਕਾਰ ਉਹਨਾਂ ਨੇ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਸਰਕਾਰ ਨਹੀਂ ਚਾਹੁੰਦੀ ਕਿ ਅਸੀਂ ਅੱਗੇ ਵਧੀਏ, ਆਪਣਾ ਮੋਰਚੇ ਨੂੰ ਲੈ ਕੇ ਅੱਗੇ ਵਧੀਏ, ਆਪਣੀ ਗੱਲ ਰੱਖ ਪਾਈਏ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਨਾਲ ਜੁੜ ਪਾ ਰਹੇ ਸੀ ਅਤੇ ਆਪਣੀ ਗੱਲ ਨੂੰ ਰੱਖ ਪਾ ਰਹੇ ਸੀ। ਸੋ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਨੇ ਕੇਂਦਰ ਤੇ ਇੱਥੇ ਵੱਡੇ ਇਲਜ਼ਾਮ ਲਗਾਏ ਨੇ। ਸੋ ਇੱਥੇ ਇਲਜ਼ਾਮ ਲਗਾਉਂਦੇ ਕਿਹਾ ਹੈ ਕਿ ਯੂਨੀਅਨ ਦਾ ਸੋਸ਼ਲ ਮੀਡੀਆ ਪੇਜ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਕਈ ਕਿਸਾਨ ਆਗੂ ਨੇ, ਉਹਨਾਂ ਦੇ ਵੀ ਸੋਸ਼ਲ ਮੀਡੀਆ ਪੇਜ ਨੂੰ ਬੰਦ ਕਰ ਦਿੱਤਾ ਗਿਆ ਹੈ ਔਰ ਇਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ ਕਿ ਉਹ ਆਪਣੀ ਗੱਲ ਜਿਹੜਾ ਸੋਸ਼ਲ ਮੀਡੀਆ ਦੇ ਪੇਜ ਦੇ ਜ਼ਰੀਏ ਹੀ ਕਰ ਪਾਉਂਦੇ ਨੇ ਔਰ ਵੱਧ ਤੋਂ ਵੱਧ ਲੋਕਾਂ ਨਾਲ ਜੁੜ ਪਾਉਂਦੇ ਨੇ, ਲੇਕਿਨ ਕਿਸਾਨ ਅੱਗੇ ਨਾ ਵੱਧ ਸਕਣ, ਇਸੇ ਲਈ ਸੋਸ਼ਲ ਮੀਡੀਆ ਪੇਜ ਉਹਨਾਂ ਦੇ ਬੰਦ ਕੀਤੇ ਗਏ ਨੇ। ਮਨਜੋਤ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨਜੋਤ, ਜਿਸ ਤਰ੍ਹਾਂ ਦੇ ਨਾਲ ਇੱਥੇ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਹੜੇ ਕਿ ਸੋਸ਼ਲ ਮੀਡੀਆ ਪੇਜ ਬੰਦ ਹੋ ਗਏ ਨੇ, ਇਸ ਨੂੰ ਲੈ ਕੇ ਬੜੇ ਇਲਜ਼ਾਮ ਕੇਂਦਰ ਤੇ ਲਗਾਉਂਦੇ ਕਿਸਾਨ ਆਗੂ ਨਜ਼ਰ ਆਏ ਨੇ।
ਆ ਬਿਲਕੁਲ ਰਾਧਾ, ਪਿਛਲੀ ਵਾਰ ਵੀ ਜਦੋਂ ਅੰਦੋਲਨ ਹੋਇਆ ਸੀ ਤਾਂ ਜਿਵੇਂ ਪਿਛਲੇ ਸਾਲ ਦੀ ਗੱਲ ਹੈ, ਜਦੋਂ ਇਹ ਪੂਰਾ ਅੰਦੋਲਨ ਸ਼ੁਰੂ ਹੁੰਦਾ ਹੈ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ, ਤਾਂ ਉਸ ਸਮੇਂ ਵੀ ਜਦੋਂ ਜਿਸ ਤਰੀਕੇ ਨਾਲ ਜਦੋਂ ਟਾਕਰਾ ਹੁੰਦਾ ਸੀ ਜਾਂ ਤਣਾਅਪੂਰਨ ਦੀ ਸਥਿਤੀ ਕਿਸਾਨਾਂ ਔਰ ਹਰਿਆਣਾ ਪ੍ਰਸ਼ਾਸਨ ਵਿਚਕਾਰ ਬਣੀ ਸੀ, ਤਾਂ ਉਦੋਂ ਵੀ ਕਿਸਾਨਾਂ ਦੇ ਕਈ ਸੋਸ਼ਲ ਮੀਡੀਆ ਅਕਾਊਂਟਸ ਜਾਂ ਫਿਰ ਟਵਿੱਟਰ ਅਕਾਊਂਟਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਸੀ। ਔਰ ਇੱਕ ਵਾਰ ਫਿਰ ਤੋਂ ਕੱਲ ਅਜਿਹੀ ਜਾਣਕਾਰੀ ਜਿਹੜੀ ਮਿਲੀ ਹੈ, ਜਿਸ ਦੇ ਵਿੱਚ ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਹੈ ਔਰ ਉਸ ਤੋਂ ਇਲਾਵਾ ਕਿਸਾਨ ਮੋਰਚੇ ਦੇ ਦੋ ਤਿੰਨ ਪੇਜ ਨੇ ਔਰ ਕਈ ਨਿੱਜੀ ਪੇਜ ਜਿਹੜੇ ਪੇਜ ਵੀ ਨੇ ਕਿਸਾਨਾਂ ਦੇ, ਉਹ ਵੀ ਫਿਲਹਾਲ ਬੰਦ ਕੀਤੇ ਗਏ। ਉਹਨਾਂ ਕਿਸਾਨਾਂ ਨੇ ਇਹ ਕਿਹਾ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਸਾਡੇ ਨਾਲ ਤਸ਼ੱਦਦ ਜਿਹੜਾ ਹਰਿਆਣਾ ਪੁਲਿਸ ਔਰ ਕੇਂਦਰ ਸਰਕਾਰ ਕਰ ਰਹੀ ਹੈ, ਸਾਨੂੰ ਲਗਭਗ ਇੱਕ ਸਾਲ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰਾਂ ਤੇ ਬੈਠੇ ਹੋ ਗਿਆ ਔਰ ਉੱਥੇ ਹੀ ਹੁਣ ਪਹਿਲਾਂ ਇਹ ਤਸ਼ੱਦਦ ਕੀਤਾ ਕਿ ਮੀਡੀਆ ਨੂੰ ਇੱਕ ਕਿਲੋਮੀਟਰ ਪਿੱਛੇ ਰੱਖਣ ਦਾ ਆਦੇਸ਼ ਜਾਰੀ ਕਰ ਦਿੱਤਾ ਹਰਿਆਣਾ ਦੇ ਡੀਜੀਪੀ ਨੇ ਪੰਜਾਬ ਡੀਜੀਪੀ ਨੂੰ, ਔਰ ਉਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ ਸਾਡੇ ਜਿਹੜੇ ਸੋਸ਼ਲ ਮੀਡੀਆ ਜਿਹੜੀਆਂ ਸਾਡੀਆਂ ਆਵਾਜ਼ਾਂ ਲੋਕਾਂ ਤੱਕ ਜਾਂ ਬਾਹਰ ਵਿਦੇਸ਼ ਰਹਿੰਦੇ ਲੋਕਾਂ ਤੱਕ, ਦੀਨ ਦੁਨੀਆ ਤੱਕ ਪਹੁੰਚਾਉਂਦੇ ਨੇ, ਸੋ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ। ਸੋ ਦੋ ਤੋਂ ਤਿੰਨ ਪੇਜ ਜਿਹੜੇ ਨੇ ਉਹ ਬੰਦ ਹੋਏ ਨੇ। ਹਾਲਾਂਕਿ ਕਈ ਨਿੱਜੀ ਅਕਾਊਂਟ ਜਿਹੜੇ ਨੇ ਉਹ ਵੀ ਕਿਸਾਨਾਂ ਦੇ ਬੰਦ ਕਰ ਦਿੱਤੇ ਨੇ, ਜਿਨ੍ਹਾਂ ਦੇ ਉੱਤੇ ਉਹ ਆਪਣੀ ਇਨਫੋਰਮੇਸ਼ਨ ਜਾਂ ਫਿਰ ਪ੍ਰੈਸ ਕਾਨਫਰੰਸ ਦੀ ਜਾਣਕਾਰੀ ਸ਼ੇਅਰ ਕਰਦੇ ਸੀ ਜਾਂ ਫਿਰ ਅੱਗੇ ਕੀ ਕਰਨਾ ਹੈ ਜਾਂ ਅੱਗੇ ਦੇ ਕੀ ਪਲਾਨ ਨੇ, ਉਸ ਬਾਰੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੇ ਬਾਹਰ ਰਹਿੰਦੇ ਕਿਸਾਨਾਂ ਨੂੰ ਜਾਂ ਜਿਹੜੇ ਹੈਗੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਕਿਸਾਨਾਂ ਨੂੰ, ਆਪਣੇ ਕੈਡਰ ਨੂੰ ਉਸੀ ਜਾਣਕਾਰੀ ਦਿੰਦੇ ਸੀ। ਸੋ ਹੁਣ ਇੱਕ ਤਰੀਕੇ ਦਾ ਤਿੱਖਾ ਨਿਸ਼ਾਨਾ ਕਿਸਾਨਾਂ ਨੇ ਵੀ ਸਾਧਿਆ ਕਿ ਕੇਂਦਰ ਜਿਹੜਾ ਹੈ ਉਹ ਖੁਦ ਡਰ ਚੁੱਕਾ ਹੈ ਔਰ ਤਾਂ ਅਜਿਹੇ ਹੱਥਕੰਡੇ ਅਪਣਾ ਰਿਹਾ ਕਿ ਤਾਂ ਜੋ ਕਿਸਾਨਾਂ ਦੀ ਆਵਾਜ਼ ਜਿਹੜੀ ਹੈ ਉਹ ਬਾਹਰ ਰਹਿੰਦੇ ਕੈਡਰਾਂ ਤੱਕ ਨਾ ਪਹੁੰਚ ਸਕੇ।
ਜੀ
ਸੋ ਹੁਣ ਅੱਗੇ ਜੇ ਅਸੀਂ ਕਰੀਏ ਤਾਂ ਤਿੰਨ ਤੋਂ ਚਾਰ ਪੇਜ ਨੇ ਉਹ ਬੰਦ ਕੀਤੇ ਗਏ ਔਰ ਦੋ ਤਿੰਨ ਨਿੱਜੀ ਅਕਾਊਂਟਸ ਜਿਹੜੇ ਨੇ ਉਹ ਵੀ ਬੰਦ ਕਰ ਦਿੱਤੇ ਗਏ ਆ। ਸੋ ਅੱਗੇ ਕੀ ਨਿਕਲ
ਬਿਲਕੁਲ ਮਨਜੋਤ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਵੱਧ ਤੋਂ ਵੱਧ, ਕਿਉਂਕਿ ਕਿਤੇ ਜਾਣਾ ਔਰ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੀ ਗੱਲ ਨੂੰ ਰੱਖਣਾ, ਜੋ ਉਹ ਸੋਚਦੇ ਨੇ ਕਿਸਾਨ ਆਗੂ, ਕਿਸ ਤਰ੍ਹਾਂ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾਣਾ, ਇਹ ਸੋਸ਼ਲ ਮੀਡੀਆ ਹੁਣ ਬਹੁਤ ਪਾਵਰਫੁਲ ਹੋ ਗਿਆ। ਸੋ ਅਜਿਹੇ ਵਿਚਕਾਰ ਯਕੀਨਨ ਇੱਥੇ ਇੱਕ ਲਗਾਮ ਲਗਾਉਣ ਦੀ ਕੋਸ਼ਿਸ਼ ਹੁੰਦੀ ਨਜ਼ਰ ਆ ਰਹੀ ਹੈ।
ਆ ਬਿਲਕੁਲ ਰਾਧਾ, ਇਹੀ ਚੀਜ਼ ਅਸੀਂ ਲਗਾਤਾਰ ਦੱਸ ਰਹੇ ਸੀ ਵੀ ਜਦੋਂ ਪਹਿਲਾਂ ਪਿਛਲੀ ਵਾਰ ਅੰਦੋਲਨ ਸ਼ੁਰੂ ਹੋਇਆ ਫਰਵਰੀ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਦੋਂ ਅਜਿਹੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਸੀ, ਦੋ ਹਜ਼ਾਰ ਚੌਵੀ ਮਾਫ ਕਰਨਾ, ਤਾਂ ਉਦੋਂ ਵੀ ਅਜਿਹੀਆਂ ਘਟਨਾਵਾਂ ਹੋਈਆਂ ਸੀ ਜਦੋਂ ਟਕਰਾਅ ਦੀ ਸਥਿਤੀ ਬਣੀ ਸੀ ਹਰਿਆਣਾ ਪ੍ਰਸ਼ਾਸਨ ਔਰ ਕਿਸਾਨਾਂ ਦੇ ਵਿੱਚ। ਤਾਂ ਉਦੋਂ ਲਗਾਤਾਰ ਕਈ ਸੋਸ਼ਲ ਮੀਡੀਆ ਔਰ ਟਵਿੱਟਰ ਅਕਾਊਂਟ ਜਿਹੜੇ ਨੇ ਕਿਸਾਨਾਂ ਦੇ ਪੇਜਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਸੀ, ਜਿਨ੍ਹਾਂ ਰਾਹੀਂ ਉਹ ਜਾਣਕਾਰੀ ਆਪਣੇ ਬਾਹਰ ਰਹਿੰਦੇ ਕੈਡਰਾਂ ਤੱਕ ਪਹੁੰਚਾਉਂਦੇ ਸੀ ਵੀ ਅਸੀਂ ਅਗਲਾ ਐਲਾਨ ਇਹ ਹੈ, ਇਸ ਤਰੀਕੇ ਨੂੰ ਇਸ ਤਰੀਕ ਨੂੰ ਕਿਸਾਨਾਂ ਨੇ ਅੱਗੇ ਵਧਣਾ, ਜਾਂ ਇਹ ਜਿਹੀਆਂ ਜਾਣਕਾਰੀਆਂ ਜਿਹੜੀਆਂ ਸੀ ਜਦੋਂ ਸਾਰੇ ਸੋਸ਼ਲ ਮੀਡੀਆ ਜ਼ਰੀਏ ਕਿਸਾਨਾਂ ਤੱਕ ਪਹੁੰਚਦੀ ਤਾਂ ਉਹਨਾਂ ਨੂੰ ਹੀ ਰੋਕਣ ਦੀ ਹੁਣ ਵੀ ਕੋਸ਼ਿਸ਼ ਹੋਈ ਹੈ। ਕਿਉਂਕਿ ਬੀਤੇ ਦਿਨੀ ਜਦੋਂ ਸਰਵਨ ਸਿੰਘ ਪੰਧੇਰ ਨੇ ਐਲਾਨ ਕੀਤਾ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹਨਾਂ ਦੀ ਸਿਹਤ ਬਹੁਤ ਖਰਾਬ ਹੁੰਦੀ ਜਾ ਰਹੀ ਹੈ, ਦੂਸਰਾ ਐਲਾਨ ਇਹ ਸੀ ਕਿ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ ਕਿਸਾਨਾਂ ਦਾ ਜਿਹੜਾ ਇੱਕ ਸੌ ਇੱਕ ਮਰਜੀਵ ਡੇ ਕਿਸਾਨਾਂ ਦਾ ਜਥਾ ਉਹ ਫਿਰ ਤੋਂ ਦਿੱਲੀ ਕੂਚ ਕਰੇਗਾ, ਯਾਨੀ ਕਿ ਤੀਸਰੀ ਵਾਰ ਕੋਸ਼ਿਸ਼ ਕਰੇਗਾ।
ਜੀ ਬਿਲਕੁਲ
ਸੋ ਹੁਣ ਇਸੇ ਨੂੰ ਲੈ ਕੇ ਹੀ ਇੱਕ ਪੇਜ ਜਿਹੜਾ ਇੱਕ ਤੋਂ ਦੋ ਪੇਜ ਜਿਹੜੇ ਨੇ ਬੰਦ ਕਰ ਦਿੱਤੇ ਔਰ ਬਾਕੀ ਨਿੱਜੀ ਅਕਾਊਂਟ ਜਿਹੜੇ ਨੇ ਉਹ ਵੀ ਬੰਦ ਹੋਏ ਨੇ, ਕਿਉਂਕਿ ਉਹੀ ਅਕਾਊਂਟਸ ਤੋਂ ਜਾਣਕਾਰੀਆਂ ਜਿਹੜੀਆਂ ਸੀ ਹਰਿਆਣੇ ਰਹਿੰਦੇ ਕਿਸਾਨਾਂ ਨੂੰ ਸ਼ੇਅਰ ਕੀਤੀਆਂ ਜਾਂਦੀਆਂ ਸੀ, ਉਹਨਾਂ ਰਾਹੀਂ ਹੀ ਬਾਹਰਲੇ ਹੋਰ ਸੂਬਿਆਂ ਦੇ ਵਿੱਚ ਰਹਿੰਦੇ ਕਿਸਾਨਾਂ ਨੂੰ ਜਾਣਕਾਰੀ।
ਬਿਲਕੁਲ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਵੱਧ ਤੋਂ ਵੱਧ ਲੋਕਾਂ ਨਾਲ, ਭਾਵੇਂ ਉਹ ਦੇਸ਼ ਬੈਠੇ ਨੇ ਜਾਂ ਵਿਦੇਸ਼ ਵਿੱਚ, ਆਪਣੀ ਗੱਲ ਰੱਖਣ ਦਾ ਇਹ ਜ਼ਰੀਆ, ਜਿਸ ਤੇ ਕਿ ਫਿਲਹਾਲ ਇੱਥੇ ਬ੍ਰੇਕ ਲੱਗਦੀ ਨਜ਼ਰ ਆ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਮਨਜੋਤ ਫਿਲਹਾਲ ਦੀ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਇੱਥੇ ਕਿਸਾਨਾਂ ਨੇ ਇਲਜ਼ਾਮ ਲਗਾਏ ਨੇ ਕੇਂਦਰ ਤੇ ਕਿ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਬਹਰਹਾਲ ਅੱਜ ਅਰਦਾਸ ਦਿਵਸ ਵੀ ਮਨਾਇਆ ਜਾਣਾ ਹੈ, ਲੇਕਿਨ ਇਸ ਵਿਚਕਾਰ ਜੋ ਜਗਜੀਤ ਡੱਲੇਵਾਲ ਨੇ ਉਹ ਸੋਲ੍ਹਵੇਂ ਦਿਨ ਉਹਨਾਂ ਦਾ ਮਰਨ ਵਰਤ ਦਾਖਲ ਹੋ ਗਿਆ ਹੈ ਔਰ ਲਗਾਤਾਰ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਇਸ ਨੂੰ ਲੈ ਕੇ ਹੀ ਅਰਦਾਸ ਦਿਵਸ ਮਨਾਇਆ ਜਾਣਾ ਹੈ ਤੇ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ ਮੁੜ ਤੋਂ ਦਿੱਲੀ ਕੂਚ ਕੀਤਾ ਜਾਏਗਾ।